ਮੇਰਾ ਸੱਤ ਫਰਵਰੀ ਉੱਨੀ ਸੌ ਬਹੱਤਰ ਨੂੰ ਵਿਆਹ ਹੋਇਆ ਸੀ। ਕੋਈ ਸਾਡੀ love marriage ਨਹੀਂ ਸੀ। ਪਹਿਲੀ ਵਾਰੀ ਮੈਂ ਉਸਨੂੰ ਜਿਸ ਤਰ੍ਹਾਂ ਮੈਨੂੰ ਦਿਖਾਇਆ ਗਿਆ, ਪਹਿਲੀ ਵਾਰੀ ਦੇਖਦਿਆਂ ਹਾਂ ਹੋ ਗਈ। ਕੋਲਡ ਔਰ ਮਤਲਬ ਕਹਿ ਸਕਦੇ ਹਾਂ ਬਰਫੀਲੇ ਸੁਭਾਅ ਦੀ ਸੀ ਵੀ ਮੈਂ ਉਹਨੂੰ ਕੁਛ ਵੀ ਕਹਿ ਦੇਣਾ, ਉਹਨੇ ਅੱਗੋਂ ਜਵਾਬ ਹੀ ਨਹੀਂ ਦੇਣਾ। ਮਤਲਬ ਤੁਸੀਂ ਕਹਿ ਸਕਦੇ ਹੋ ਵੀ ਸਾਡੀ ਕਦੀ ਅੱਜ ਤੱਕ ਕਦੀ ਪਿੱਠ ਨਾਲ ਪਿੱਠ ਲਾ ਕੇ ਅਸੀਂ ਕਦੀ ਸੁੱਤੇ ਨਹੀਂ ਰਾਤ, ਔਰ ਅਖੀਰ ਦਮ ਤੱਕ ਵੀ ਅਸੀਂ ਇਕੱਠੇ ਹੀ ਮਤਲਬ ਵਿਸਕੀ ਪੀਂਦੇ ਰਹੇ ਦੋਨੋਂ, ਸ਼ੁਰੂ ਤੋਂ ਪਹਿਲੇ ਦਿਨ ਤੋਂ ਅਖੀਰ ਦਿਨ ਮੌਤ ਤੱਕ ਵੀ ਮੇਰਾ ਉਹਨੇ ਸਾਥ ਦਿੱਤਾ। ਇੰਨਾ ਪਿਆਰ ਮੇਰੇ ਕੋਲੋਂ ਭੁਲਾਈ ਜਾਂਦੀ ਨਹੀਂ ਹੈ। ਮੈਂ ਇਹੀ ਕਹਿੰਦਾ ਵੀ ਜੇ ਰੱਬ ਤੂੰ ਇੰਨਾ ਕੁਛ ਕੀਤਾ ਸੀਗਾ ਤਾਂ ਮੈਨੂੰ ਵੀ ਨਾਲ ਭੇਜ ਦਿੰਦਾ, ਇਕੱਠੇ ਲੈ ਜਾਂਦਾ ਸਾਨੂੰ, ਮੈਨੂੰ ਇੱਥੇ ਇਕੱਲੇ ਨੂੰ ਕਾਹਨੂੰ ਛੱਡ ਗਿਆ। ਬੱਚੇ ਬਹੁਤ ਪਿਆਰ ਨਾਲ ਪੁੱਛਦੇ ਐ, ਰੱਖਦੇ ਐ, ਦੇਖਦੇ ਐ, ਲੇਕਿਨ ਮੇਰਾ ਇਕੱਲਾਪਨ ਮੈਂ ਹੀ ਸਮਝੋ ਵੀ ਨਹੀਂ ਰਹਿ ਸਕਦਾ ਕਿਸੇ ਨਾਲ। ਮੈਂ ਛੱਬੀ ਤਰੀਕ ਨੂੰ ਕਾਰ ਚੱਕ ਕੇ ਇਕੱਲਾ ਹੀ ਦੌਸਾ ਚਲਾ ਗਿਆ। ਦੌਸਾ ਜਾ ਕੇ ਫਿਰ ਮੈਂ ਉਹਨਾਂ ਨੇ ਕਿਹਾ ਜੀ ਵੀ ਅਸੀਂ ਤਾਂ ਧਾਰਮਿਕ ਮੂਰਤੀਆਂ ਬਣਾਉਂਦੇ ਹਾਂ, ਜਿਹੜੀ ਤਸਵੀਰ ਤੁਸੀਂ ਲਿਆਏ ਹੋ ਇਹ ਔਰਤ ਦੀ ਤਸਵੀਰ ਹੈ, ਅਸੀਂ ਔਰਤ ਦੀ ਤਸਵੀਰ ਤਾਂ ਬਣਾ ਨਹੀਂ ਸਕਦੇ ਅਤੇ ਮੂਰਤੀ ਨਹੀਂ ਬਣਾ ਸਕਦੇ। ਲੇਕਿਨ ਮੈਂ ਉੱਥੇ ਇੱਕ ਕਾਰੀਗਰ ਦੇ ਪੈਰੀਂ ਹੱਥ ਲਾਇਆ ਜਿਹੜਾ ਮੈਂ ਮੂਰਤੀ ਬਣਾ ਰਿਹਾ ਸੀਗਾ। ਫਿਰ ਉਹ ਕਹਿਣ ਲੱਗੇ ਜੀ ਪੱਥਰ ਲਿਆ ਦਿਓ। ਫਿਰ ਮੈਂ ਉੱਥੋਂ ਮਕਰਾਨੇ ਚਲਾ ਗਿਆ। ਮਕਰਾਨਿਓਂ ਮੈਂ ਥੱਲੇ ਖੱਡਾਂ 'ਚ ਉਤਰ ਕੇ ਇੱਕ ਚੌਵੀ ਸੌ ਕਿਲੋ ਦਾ ਪੱਥਰ ਵੱਡਾ, ਕਿਉਂਕਿ ਮੈਂ ਬਣਾਉਣੀ ਉਹਨੂੰ ਉਨੀ ਹਾਈਟ 'ਚ ਚਾਹੁੰਦਾ ਸੀ ਜਿੰਨੀ ਇਹਦੀ ਹਾਈਟ ਹੈ, ਪੰਜ ਫੁੱਟ ਦੋ ਇੰਚ ਕੱਦ ਦੀ ਇਹਦੀ ਮੈਂ ਮੂਰਤੀ ਬਣਾਉਣੀ ਸੀਗੀ। ਔਰ ਬਣਾਉਣੀ ਵੀ ਉਹਨਾਂ ਕੱਪੜਿਆਂ 'ਚ ਉੱਥੇ ਡਿਜ਼ਾਈਨ 'ਤੇ ਸੀ ਵੀ ਜਿਸ ਡਿਜ਼ਾਈਨ 'ਤੇ ਮਰੀ ਹੈ ਉਸ ਉਹਦੇ ਪੈ ਪਾ ਕੱਪੜੇ ਪਾਏ ਹੋਏ। ਮੈਂ ਰੋਜ਼ ਇਹਦੇ ਨਾਲ ਗੱਲ ਕਰ ਲੈਂਦਾ, ਸਵੇਰੇ ਇੱਥੇ ਹੀ ਬਹਿੰਦਾ ਟੇਬਲ ਦੇ ਕੋਲ। ਮੈਨੂੰ ਇੱਦਾਂ ਲੱਗਦਾ ਵੀ ਇਹਦੇ ਹੱਥ ਦੀਆਂ ਰੋਟੀਆਂ ਮੇਰੇ ਕੋਲ ਆ ਰਹੀਆਂ ਇਹਦੀ।
ਮਤਲਬ ਦਿਲ ਦੀਆਂ ਗੱਲਾਂ ਹਜੇ ਵੀ ਸਾਂਝੀਆਂ ਕਰਦੇ ਹੋ?
ਹਾਂ, ਹਜੇ ਵੀ ਗੱਲ ਸਾਂਝੀਆਂ ਹੁੰਦੀ ਹੈ। ਹਰ ਗੱਲ ਮੈਂ ਪੁੱਛਦਾ ਰੋਜ਼ ਇਹਨੂੰ, ਆਉਣਾ ਸਵੇਰੇ ਪਿਆਰ ਕਰਦਾ, ਕਿਸ ਕਰਦਾ, ਗੱਲ ਕਰਦਾ। ਮੇਰਾ ਮਤਲਬ ਮੈਨੂੰ ਇਹ ਭੁੱਲਦੀ ਨਹੀਂ ਹੈ, ਮੇਰੇ ਦਿਲ ਤੋਂ ਹੀ ਨਹੀਂ ਜਾਂਦੀ। ਰਾਤ ਨੂੰ ਵੀ ਕਈ ਵਾਰ ਇੰਨਾ ਭੁਲੇਖਾ ਲੱਗਦਾ ਮੈਨੂੰ, ਮੈਨੂੰ ਇੱਦਾਂ ਲੱਗਦਾ ਜਿਵੇਂ ਮੇਰੇ ਕੋਲ ਸੀਗੀ, ਹੁਣ ਕਿੱਥੇ ਗਈ। ਅਤੇ
ਤੇ ਇਸ ਦੇ ਵਿੱਚ ਜਿਵੇਂ ਤੁਸੀਂ ਹੁਣ ਪਹਿਲਾਂ ਦੱਸਿਆ ਹੈ ਕਿ ਚੌਵੀ ਸੌ ਕਿਲੋ ਕੁਛ ਤੁਸੀਂ ਅ, ਸੰਗਮਰਮਰ ਲਿਆ ਸੀ ਤੇ ਫਿਰ ਗਿਆਰਾਂ ਇੱਕੋ ਹੀ ਪੀਸ ਗਿਆਰਾਂ ਸੌ ਕਿਲੋ ਦੀ ਜਿਹੜੀ ਇਹ ਮੂਰਤੀ ਬਣੀ ਹੈ, ਤਾਂ ਇਸ ਦੇ ਵਿੱਚ ਜਿਹੜਾ ਐਕਸਪੈਂਸ ਕਾਫੀ ਆ ਗਿਆ ਹੋਊਗਾ।
ਚੌਵੀ ਸੌ ਕਿਲੋ ਇੱਕੋ ਹੀ ਪੀਸ। ਇਹਦਾ ਪੈਸਿਆਂ ਦਾ ਇਮੋਸ਼ਨਸ ਦੇ ਨਾਲ ਕੋਈ ਮੁੱਲ ਨਹੀਂ, ਪਿਆਰ ਦੀ ਕੋਈ ਕੀਮਤ ਨਹੀਂ। ਮੈਂ ਤਾਂ ਇਹ ਸਮਝਦਾ ਵੀ ਇਹਦਾ ਬਿਆਨ ਕਰਕੇ ਆਪਣਾ ਆਪ ਹੀ ਗਿਰਾਣਾ ਆਪਣੇ ਆਪ ਨੂੰ ਹੈ। ਉਹ ਉੱਨੀ ਸਾਲ ਅਸੀਂ ਘੁੰਮਣ ਫਿਰਨ 'ਤੇ ਲਾਏ, ਅਠਾਰਾਂ ਕੰਟਰੀ ਫਿਰ ਕੇ ਫਿਰਾ ਕੇ ਲਿਆਇਆ ਉਹਨੂੰ ਮੈਂ। ਲਾਸਟ ਕੰਟਰੀ ਜਿਹੜਾ ਮੈਂ ਦਿਖਾਇਆ ਉਹਨੂੰ ਮਰਨ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ, ਉਹ ਅਬੂ ਧਾਬੀ, ਦੁਬਈ। ਅਤੇ ਫਿਰ ਅਸੀਂ ਇੰਗਲੈਂਡ ਚਲੇ ਗਏ ਸੀ। ਨਵਾਂ ਪਲੇਨ ਚੱਲਿਆ ਸੀ ਉਹਨਾਂ ਦਿਨਾਂ 'ਚ, ਡ੍ਰੀਮ ਲਾਈਨਰ ਥ੍ਰੀ ਏਟੀ।
ਓਕੇ।
ਬਲੱਡ ਕੈਂਸਰ ਉਹਨੂੰ ਡਿਟੈਕਟ ਹੋਇਆ ਸੀ ਜੀ ਦੋ ਹਜ਼ਾਰ ਪੰਜ 'ਚ। ਸੱਤ ਸਾਲ ਉਹਦਾ ਇਲਾਜ ਚੱਲਿਆ, ਉਨੱਤੀ ਕੈਮੋ ਦੇ ਟੀਕੇ ਲੱਗੇ ਉਹਨੂੰ, ਅਤੇ ਸਮਝੋ ਤੀਹ ਪੈਂਤੀ ਲੱਖ ਰੁਪਈਆ ਮੈਂ ਉਹਦੇ ਇਲਾਜ 'ਤੇ ਲਾਇਆ, ਲੇਕਿਨ ਮੈਂ ਮੇਰਾ ਪੈਸਾ ਉਹਨੂੰ ਬਚਾ ਨਹੀਂ ਸਕਿਆ। ਬਸ ਅੱਜ ਕਹਾਣੀ ਇਹ ਹੈ ਵੀ ਇੱਕ ਜਗ੍ਹਾ ਗੱਲ ਜੁੜਦੀ ਹੈ, ਵਿਆਹ ਕਿਤੇ ਹੋ ਜਾਂਦਾ, ਪਿਆਰ ਕਿਤੇ ਹੁੰਦਾ, ਨਾ ਮਾਂ ਬਾਪ ਮੰਨਦੇ ਹੈ, ਅਤੇ ਇਸ ਗੱਲ ਕਰਕੇ ਫਿਰ ਉਹ ਜਿਹੜੀਆਂ ਪਿਛਲੀਆਂ ਘਰੂੰਦਾਂ ਫਸੀਆਂ ਹੁੰਦੀਆਂ ਪਿਆਰ ਦੀਆਂ, ਉਹ ਵਿਆਹ ਵਿੱਚ ਆ ਕੇ ਰੋੜੇ ਬਣਨ ਲੱਗ ਪੈਂਦੀਆਂ। ਉਹ ਜਿਸ ਵੇਲੇ ਰੋੜੇ ਬਣਦੀਆਂ ਫਿਰ ਉਹ ਖਿੱਚ ਤਾਣੀ ਹੁੰਦੀ ਹੈ, ਉਹ ਤਲਾਕ ਤੱਕ ਜਾ ਪਹੁੰਚਦੀ ਹੈ। मुझको इस रात की तन्हाई में आवाज न दो, आवाज न दो, आवाज न दो, जिसकी आवाज रुला दे मुझको वो साज न दो, आवाज न दो। रोशनी हो न सकी दिल भी जलाया मैंने, तुझको भूला ही नहीं लाख भुलाया मैंने। मैं परेशान हूँ मुझे और परेशान करो, आवाज़ न दो, मुझको इस रात की तन्हाई में आवाज़ न दो, आवाज़ न दो, ਆਵਾਜ਼ ਨਾ ਦੋ।
ਕਦੇ ਮਹਿਕ ਨਹੀਂ ਮੁੱਕਦੀ ਫੁੱਲਾਂ ਵਿੱਚੋਂ, ਫੁੱਲ ਸੁੱਕਦੇ ਸੁੱਕਦੇ ਸੁੱਕ ਜਾਂਦੇ। ਕਦੇ ਪਿਆਰ ਨਹੀਂ ਮੁੱਕਦਾ ਦਿਲਾਂ ਵਿੱਚੋਂ, ਸਾਹ ਮੁੱਕਦੇ ਮੁੱਕਦੇ ਮੁੱਕ ਜਾਂਦੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Live Punjabi TV ਤੇ ਮੈਂ ਹਾਂ ਸਿਮਰ ਅਗਰਵਾਲ। ਅੱਜ ਅਸੀਂ ਗੱਲ ਕਰਾਂਗੇ ਵਿਆਹ ਵਰਗੇ ਪਵਿੱਤਰ ਬੰਧਨ ਦੀ, ਜਿੱਥੇ ਅਕਸਰ ਅੱਜ ਕੱਲ੍ਹ ਦੇ ਜਿਹੜੇ ਵਿਆਹ ਵਰਗਾ ਜਿਹੜਾ ਪਵਿੱਤਰ ਰਿਸ਼ਤਾ ਹੈ, ਉੱਥੇ ਦੋਨਾਂ ਦੇ ਵਿੱਚ, ਪਤੀ ਪਤਨੀ ਦੇ ਵਿੱਚ ਛੋਟੀ ਜਿਹੀ ਤਕਰਾਰ ਕਰਕੇ ਰਿਸ਼ਤੇ ਖੇਰੂ ਖੇਰੂ ਹੋ ਜਾਂਦੇ ਨੇ ਤੇ ਗੱਲ ਤਲਾਕ ਤੱਕ ਪਹੁੰਚ ਜਾਂਦੀ ਹੈ। ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਸ਼ਖਸੀਅਤ ਦੇ ਨਾਲ ਮਿਲਵਾਵਾਂਗੇ ਜਿਨ੍ਹਾਂ ਨੇ ਵਿਆਹ ਵਰਗੇ ਪਵਿੱਤਰ ਬੰਧਨ ਦੇ ਲਈ ਹੋਰਨਾਂ ਲੋਕਾਂ ਦੇ ਲਈ ਜਿਨ੍ਹਾਂ ਨੇ ਮਿਸਾਲ ਖੜੀ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੇ ਸ਼ਾਹਜਹਾਂ ਸੀ, ਉਹਨਾਂ ਨੇ ਆਪਣੀ ਪਤਨੀ ਦੀ ਯਾਦ ਦੇ ਵਿੱਚ ਸੰਗਮਰਮਰ ਦਾ ਜਿਹੜਾ ਇੱਕ ਤਾਜ ਮਹਿਲ ਤਿਆਰ ਕਰਵਾ ਦਿੱਤਾ ਸੀ। ਅੱਜ ਅਸੀਂ ਤੁਹਾਨੂੰ ਅਜਿਹੇ ਹੀ ਸ਼ਾਹਜਹਾਂ ਦੇ ਨਾਲ ਮੁਲਾਕਾਤ ਤੁਹਾਡੀ ਕਰਵਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਤਾਜ ਮਹਿਲ ਤਾਂ ਨਹੀਂ, ਪਰ ਉਹਨਾਂ ਨੇ ਆਪਣੀ ਪਤਨੀ ਦੀ ਯਾਦ ਦੇ ਵਿੱਚ ਸੰਗਮਰਮਰ ਦਾ ਇੱਕ ਬੁੱਤ ਤਿਆਰ ਕਰਵਾ ਦਿੱਤਾ। ਜੀ ਵਿਜੇ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Live Punjabi TV ਤੇ।
ਤੁਸੀਂ ਆਪਣੇ ਪੈਰਾਂ ਦੀ ਮਿੱਟੀ ਮੇਰੇ ਕੋਲ ਲੈ ਕੇ ਆਏ, ਮੇਰੇ ਮੱਥੇ ਲਾਈ, ਮੇਰੀ ਕਹਾਣੀ ਕਵਰ ਕਰਨ ਵਾਸਤੇ ਤੁਸੀਂ ਦੂਸਰੀ ਵਾਰੀ ਆਏ ਹੋ ਮੇਰੇ ਕੋਲ।
ਹਾਂਜੀ।
ਪਹਿਲਾਂ ਵੀ ਮੈਂ ਬਹੁਤ ਮਾਣ ਇੱਜ਼ਤ ਪ੍ਰਾਪਤ ਕੀਤੀ ਤੁਹਾਡੇ ਕੋਲੋਂ।
ਜੀ।
ਅਤੇ ਮੇਰਾ ਸੱਤ ਫਰਵਰੀ ਉੱਨੀ ਸੌ ਬਹੱਤਰ ਨੂੰ ਵਿਆਹ ਹੋਇਆ ਸੀ।
ਜੀ।
ਕੋਈ ਸਾਡੀ love marriage ਨਹੀਂ ਸੀ।
ਹੂੰ।
ਪਹਿਲੀ ਵਾਰੀ ਮੈਂ ਉਸਨੂੰ ਜਿਸ ਤਰ੍ਹਾਂ ਮੈਨੂੰ ਦਿਖਾਇਆ ਗਿਆ, ਪਹਿਲੀ ਵਾਰੀ ਦੇਖਦਿਆਂ ਹਾਂ ਹੋ ਗਈ।
ਹੂੰ। ਹੂੰ।
ਬਾਪ ਮੇਰਾ ਬਹੁਤ ਛੋਟਾ ਜਿਹਾ ਛੱਡ ਕੇ ਮੈਨੂੰ ਚਲਾ ਗਿਆ ਸੀਗਾ।
ਹੂੰ।
ਆਪਣਾ ਬਾਪ ਵੀ ਮੈਂ ਸੀ ਔਰ ਮੈਂ ਵਿਆਹੁੰਦੜ ਮੁੰਡਾ ਵੀ ਮੈਂ ਹੀ ਸੀ।
ਜੀ।
ਇਸ ਕਰਕੇ ਮੈਂ ਉਸੇ ਵੇਲੇ ਵਿਆਹ ਨੂੰ ਹਾਂ ਕਰਤੀ। ਸੱਤ ਫਰਵਰੀ ਉੱਨੀ ਸੌ ਬਹੱਤਰ ਨੂੰ ਵਿਆਹ ਹੋ ਗਿਆ।
ਹੂੰ।
ਚੁਹੱਤਰ ਵਿੱਚ ਬੇਟੀ ਪੈਦਾ ਹੋ ਗਈ, ਛਿਹੱਤਰ ਦੇ ਵਿੱਚ ਇੱਕ ਬੇਟਾ ਹੋਇਆ, ਸਤੱਤਰ 'ਚ ਵੀ ਇੱਕ ਬੇਟਾ ਹੋਇਆ।
ਜੀ। ਜੀ।
ਇਹ ਤਿੰਨੇ ਹੀ ਇੰਨੇ ਕੁ ਸੰਸਕਾਰੀ ਨੇ। ਬੇਟੀ ਅੰਮ੍ਰਿਤਸਰ ਵਿਆਹੀ ਹੈ, ਉਹਨਾਂ ਦੇ ਮਤਲਬ ਕਹਿ ਸਕਦੇ ਹਾਂ ਵੀ ਅੱਠ ਕਨਾਲ ਦੀ ਕੋਠੀ ਹੈ, ਬਹੁਤ ਅੱਛੇ ਘਰ ਗਈ ਹੈ।
ਹੂੰ। ਜੀ।
ਉਹਨਾਂ ਦੇ ਸ਼ਾਲ ਬਣਾਉਣ ਦੇ, ਸ਼ਾਲਾਂ ਬਣਾਉਣ ਦੇ ਕਾਰਖਾਨੇ ਨੇ ਦੋ, ਦੁਕਾਨ ਵੀ ਹੈ ਰਿਟੇਲ ਦੀ।
ਹੂੰ। ਹੂੰ।
ਬੇਟਾ ਇੱਕ ਲੰਡਨ ਹੈ, ਉਸ ਨੇ ਉੱਥੇ ਦੋ ਸੌ ਟੈਕਸੀ ਪਾ ਲਈ, ਜਿਹਦਾ ਪ੍ਰੀਮੀਅਰ ਟੈਕਸੀ ਦੇ ਨਾਂ 'ਤੇ ਨਾਂ ਨਾਂ ਚੱਲਦਾ ਹੈ।
ਹੂੰ। ਹੂੰ। ਹੂੰ।
ਅੱਜ ਕੱਲ੍ਹ ਉਹ ਇੱਥੇ ਆਇਆ ਹੋਇਆ ਸੀਗਾ, ਕੱਲ੍ਹ ਹੀ ਗਿਆ ਵਾਪਸ। ਉਹ ਗੁੜਗਾਵਾਂ ਹੈ ਹਾਲੇ, ਕੱਲ੍ਹ ਦੀ ਉਹਦੀ ਫਲਾਈਟ ਹੈ ਉੱਥੋਂ। ਅਤੇ ਤੀਸਰਾ ਜਿਹੜਾ ਬੇਟਾ ਹੈ, ਵੱਡਾ ਹੈ ਉਹ ਇੱਕ ਸਾਲ ਉਹਦੇ ਤੋਂ, ਅਤੇ ਉਹ ਇੱਥੇ ਪੈਂਤੀ ਸੈਕਟਰ ਆਪਣੀ ਕੋਠੀ 'ਚ ਹੀ ਰਹਿੰਦਾ, ਆਪਣੇ ਆਪ ਹੀ ਆਪਣੇ ਬਲਬੂਤੇ 'ਤੇ ਸਭ ਕੁਛ ਉਹਨਾਂ ਨੇ ਬਣਾਇਆ। ਮੈਂ ਉਹਨਾਂ ਦੀ ਕੋਈ ਅੱਜ ਤੱਕ ਮਤਲਬ ਫਾਈਨੈਂਸ ਦੇ ਵੱਲੋਂ ਕੋਈ ਮਦਦ ਨਹੀਂ ਕੀਤੀ। ਹਾਂ, ਪਿਆਰ ਔਰ ਮਤਲਬ ਸੰਸਕਾਰ ਇਹ ਅਸੀਂ ਮੀਆਂ ਬੀਬੀ ਨੇ ਰਲ ਕੇ ਦਿੱਤੇ। ਸਾਡੀ ਕਦੀ ਵੀ ਤੂੰ ਤੂੰ ਮੈਂ ਮੈਂ ਨਹੀਂ ਹੋਈ, ਕਦੀ ਸਾਡੀ ਲੜਾਈ ਨਹੀਂ ਹੋਈ। ਉਹ ਐਡੀ ਕੋਲਡ ਔਰ ਮਤਲਬ ਕਹਿ ਸਕਦੇ ਹਾਂ ਬਰਫੀਲੇ ਸੁਭਾਅ ਦੀ ਸੀ ਵੀ ਮੈਂ ਉਹਨੂੰ ਕੁਛ ਵੀ ਕਹਿ ਦੇਣਾ, ਉਹਨੇ ਅੱਗੋਂ ਜਵਾਬ ਹੀ ਨਹੀਂ ਦੇਣਾ। ਮਤਲਬ ਤੁਸੀਂ ਕਹਿ ਸਕਦੇ ਹੋ ਵੀ ਸਾਡੀ ਕਦੀ ਅੱਜ ਤੱਕ ਕਦੀ ਪਿੱਠ ਨਾਲ ਪਿੱਠ ਲਾ ਕੇ ਅਸੀਂ ਕਦੀ ਸੁੱਤੇ ਨਹੀਂ ਰਾਤ। ਔਰ ਅਖੀਰ ਦਮ ਤੱਕ ਵੀ ਅਸੀਂ ਇਕੱਠੇ ਹੀ ਮਤਲਬ ਵਿਸਕੀ ਪੀਂਦੇ ਰਹੇ ਦੋਨੋਂ, ਸ਼ੁਰੂ ਤੋਂ ਪਹਿਲੇ ਦਿਨ ਤੋਂ ਅਖੀਰ ਦਿਨ ਮੌਤ ਤੱਕ ਵੀ ਮੇਰਾ ਉਹਨੇ ਸਾਥ ਦਿੱਤਾ। ਮੇਰੇ ਕੋਲੋਂ ਅੱਠ ਦਿਨ ਪਹਿਲਾਂ ਇਹ ਕਮਰਾ ਮੇਰਾ ਛੱਡ ਕੇ ਦੂਸਰੇ ਕਮਰੇ 'ਚ ਚਲੀ ਗਈ ਸੀ। ਉੱਥੋਂ ਵੀ ਸ਼ਾਮ ਨੂੰ ਜਿਸ ਵੇਲੇ ਮੈਂ ਵਿਸਕੀ ਦਾ ਟਾਈਮ ਹੁੰਦਾ ਸੀ, ਉੱਥੋਂ ਆਉਂਦੀ ਸੀ ਵੀ ਥੰਬਸ ਅਪ 'ਚ ਪਾ ਦਿਓ ਥੋੜ੍ਹੀ ਜਿਹੀ, ਮੇਰਾ ਮੂੰਹ ਦਾ ਸਵਾਦ ਬਦਲ ਜਾਏਗਾ। ਮਤਲਬ ਇੰਨਾ ਪਿਆਰ ਮੇਰੇ ਕੋਲੋਂ ਭੁਲਾਈ ਜਾਂਦੀ ਨਹੀਂ ਹੈ। ਮੈਂ ਇਹੀ ਕਹਿੰਦਾ ਵੀ ਜੇ ਰੱਬ ਤੂੰ ਇੰਨਾ ਕੁਛ ਕੀਤਾ ਸੀਗਾ ਤਾਂ ਮੈਨੂੰ ਵੀ ਨਾਲ ਭੇਜ ਦਿੰਦਾ, ਇਕੱਠੇ ਲੈ ਜਾਂਦਾ ਸਾਨੂੰ, ਮੈਨੂੰ ਇੱਥੇ ਇਕੱਲੇ ਨੂੰ ਕਾਹਨੂੰ ਛੱਡ ਗਿਆ। ਮੈਂ ਇੰਨੀ ਕੁ ਵੱਡੀ ਦਿੱਕਤ ਹੈ ਲੋਨਲੀਨੈਸ ਦੀ, ਇਸ ਤੋਂ ਵੱਡਾ ਦੁਨੀਆ 'ਚ ਕੋਈ ਵੀ ਸ਼ਰਾਪ ਜਾਂ ਕਰਸ ਨਹੀਂ ਹੈ। ਬਾਕੀ ਠੀਕ ਹੈ, ਗੁਜ਼ਾਰਾ ਹੈ। ਮੇਰੇ ਕੋਲ ਇੱਕ ਬੱਚਾ ਹੈ ਜਿਹੜਾ ਮੈਂ ਪਿਛ ਚੌਵੀ ਸਾਲ ਤੋਂ ਪਾਲਿਆ ਹੈ, ਉਹ ਮੇਰੇ ਕੋਲ ਹੈ। ਮੈਂ ਉਹਦਾ ਵਿਆਹ ਕੀਤਾ ਸੀਗਾ, ਉਹਦੀਆਂ ਦੋ ਕੁੜੀਆਂ ਵੀ ਨੇ। ਸ਼ਾਮ ਪੈਂਦੀ ਹੈ, ਕਦੀ ਕਦੀ ਉਹ ਥੱਲੇ ਉਤਰ ਆਉਂਦੇ ਹੈ, ਬੱਚੇ ਮੇਰੇ ਨਾਲ ਖੇਡ ਲੈਂਦੇ ਹੈ। ਬਸ ਇਸ ਤਰ੍ਹਾਂ ਮੇਰੀ ਜ਼ਿੰਦਗੀ ਦੇ ਸਫ਼ਰ ਸਾਢੇ ਤਿੰਨ ਸਾਲ ਕੱਟ ਗਏ ਹੈ। ਬਾਕੀ ਦੇਖੋ ਕਿੰਨੀ ਹੋਰ ਦੇ ਚੱਲਦੀ ਹੈ। ਬੱਚੇ ਬਹੁਤ ਪਿਆਰ ਨਾਲ ਪੁੱਛਦੇ ਹੈ, ਰੱਖਦੇ ਹੈ, ਦੇਖਦੇ ਹੈ, ਲੇਕਿਨ ਮੇਰਾ ਇਕੱਲਾਪਨ, ਮੈਂ ਹੀ ਸਮਝੋ ਵੀ ਨਹੀਂ ਰਹਿ ਸਕਦਾ ਕਿਸੇ ਨਾਲ।
ਵਿਜੇ ਜੀ, ਜਦੋਂ ਕਿਸੇ ਦੀ ਡੈਥ ਹੋ ਜਾਂਦੀ ਹੈ ਤਾਂ ਡੈਥ ਤੋਂ ਬਾਅਦ ਅਕਸਰ ਹੀ ਲੋਕੀ ਉਹਨਾਂ ਦੀ ਫੋਟੋ ਲਗਾ ਕੇ ਉਸ 'ਤੇ ਫੁੱਲਾਂ ਦਾ ਹਾਰ ਜਿਹੜਾ ਟੰਗ ਦਿੰਦੇ ਨੇ, ਪਰ ਤੁਸੀਂ ਅਜਿਹਾ ਨਹੀਂ ਕੀਤਾ। ਤੁਸੀਂ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਇਆ ਕਿ ਤੁਸੀਂ ਆਪਣੀ ਵਾਈਫ ਦਾ ਸਟੈਚੂ ਤਿਆਰ ਕਰਵਾਉਣਾ ਹੈ, ਉਹ ਵੀ ਸੰਗਮਰਮਰ ਦਾ, ਜੋ ਕਿ ਬਹੁਤ ਜਿਹੜਾ ਮਹਿੰਗਾ ਇੱਕ ਪੱਥਰ ਦੇ ਵਿੱਚ ਆਉਂਦਾ ਸੰਗਮਰਮਰ, ਅਤੇ ਤੁਸੀਂ ਸਟੈਚੂ ਬਣਵਾਇਆ, ਅਤੇ ਕਿੱਦਾਂ ਤੁਹਾਡੇ ਮਨ ਦੇ ਵਿੱਚ ਆਇਆ? ਅਤੇ ਤੁਸੀਂ ਉਹਨਾਂ ਦੇ, ਜਿੱਥੋਂ ਤੱਕ ਅਸੀਂ ਦੇਖੀਏ ਤਾਂ ਤੁਸੀਂ ਉਹਨਾਂ ਦੇ ਗਲ ਦੇ ਵਿੱਚ ਫੁੱਲਾਂ ਦਾ ਹਾਰ ਵੀ ਨਹੀਂ ਪਾਇਆ। ਅਕਸਰ ਲੋਕੀ ਫੋਟੋ ਟੰਗ ਕੇ ਫੁੱਲਾਂ ਦਾ ਹਾਰ ਟੰਗ ਦਿੰਦੇ ਨੇ।
ਇਸ ਤਰ੍ਹਾਂ ਜੀ ਵੀ ਮੈਂ ਉਸ ਔਰਤ ਦੇ ਨਾਲ, ਮੇਰੀ ਬੀਵੀ ਸੀ, ਉਹਦਾ ਨਾਮ ਵੀਨਾ, ਮੈਂ ਉਸ ਨੂੰ ਸਾਰਾ ਹਿੰਦੁਸਤਾਨ ਆਪਣੀ ਕਾਰ ਡਰਾਈਵ ਕਰਕੇ ਅਸੀਂ ਫਿਰ ਕੇ ਆਏ। ਕੰਨਿਆ ਕੁਮਾਰੀ ਤੋਂ ਵਾਪਸ ਆਉਂਦੇ ਹੋਏ ਜੈਪੁਰ ਦੇ ਕੋਲੋਂ ਅਸੀਂ ਨਿਕਲ ਰਹੇ ਸੀਗੇ ਤਾਂ ਮੈਨੂੰ ਕਹਿਣ ਲੱਗੀ, ਚਲੋ ਤਾਜ ਮਹਿਲ ਵੀ ਦੇਖਦੇ ਚੱਲਦੇ ਹਾਂ, ਇੱਥੋਂ ਜੈਪੁਰ ਤੋਂ ਸਿਕੰਦਰਾਬਾਦ ਨੂੰ ਰਸਤਾ ਨਿਕਲਦਾ। ਅਸੀਂ ਉਸ ਸੜਕ 'ਤੇ ਮੁੜ ਗਏ। ਬੱਤੀ ਕਿਲੋਮੀਟਰ ਜਾਣ ਤੋਂ ਬਾਅਦ ਦੌਸਾ ਇੱਕ, ਉਸ ਵੇਲੇ ਤਾਂ ਡਿਸਟ੍ਰਿਕਟ ਪਤਾ ਨਹੀਂ ਸੀਗਾ ਕਿ ਨਹੀਂ ਸੀਗਾ, ਲੇਕਿਨ ਅੱਜ ਉਹ ਡਿਸਟ੍ਰਿਕਟ ਹੈ। ਉੱਥੇ ਬਾਹਰ ਸੜਕ ਦੇ ਉੱਤੇ ਸਾਈਡਾਂ ਦੇ ਉੱਤੇ ਮੂਰਤੀਆਂ ਹੀ ਮੂਰਤੀਆਂ ਪਈਆਂ ਸੀਗੀਆਂ। ਮੂਰਤੀਆਂ ਸਾਰੀਆਂ ਸੰਗਮਰਮਰ ਦੀਆਂ ਸੀਗੀਆਂ ਸੀਗੀਆਂ ਉਹ ਮੰਦਰਾਂ 'ਚ ਰੱਖਣ ਵਾਲੀਆਂ ਮੂਰਤੀਆਂ। ਕੋਈ ਸ਼ਿਵ ਜੀ ਦੀ ਮੂਰਤੀ ਹੈ, ਕੋਈ ਰਾਮ ਦੀ ਹੈ, ਕੋਈ ਹਨੂੰਮਾਨ ਦੀ ਹੈ, ਕੋਈ ਵਾਹਿਗੁਰੂ ਦੀ ਹੈ। ਇਸ ਤਰ੍ਹਾਂ ਦੀਆਂ ਮੂਰਤੀਆਂ ਉੱਥੇ ਪਈਆਂ ਹੋਈਆਂ ਸੀਗੀਆਂ। ਅਸੀਂ ਉੱਠ ਉਤਰ ਕੇ ਕਾਰ ਤੋਂ ਇੱਕ ਦੋ ਫੈਕਟਰੀਆਂ 'ਚ ਵੀ ਗਏ ਅਤੇ ਗੱਲਬਾਤ ਕੀਤੀ, ਪੁੱਛਿਆ ਅਤੇ ਉਹ ਕਹਿਣ ਲੱਗੇ ਜੀ ਇਹ ਧਾਰਮਿਕ ਮੂਰਤੀਆਂ ਬਣਾਉਂਦੇ ਹਾਂ। ਚਲੋ ਉਹ ਗੱਲ ਨਿਕਲ ਗਈ, ਅਸੀਂ ਤਾਜ ਮਹਿਲ ਦੇਖ ਕੇ ਘਰ ਵਾਪਸ ਮੁੜ ਆਏ। ਜਿਸ ਵੇਲੇ ਫਿਰ ਇਹਦੀ ਮੌਤ ਹੋਈ ਗਿਆਰਾਂ ਤਰੀਕ ਨੂੰ ਮਾਰਚ ਦੇ ਮਹੀਨੇ ਦੋ ਹਜ਼ਾਰ ਉੱਨੀ 'ਚ, ਉਸ ਤੋਂ ਬਾਅਦ ਫਿਰ ਮੈਂ ਛੱਬੀ ਤਰੀਕ ਨੂੰ ਕਾਰ ਚੱਕ ਕੇ ਇਕੱਲਾ ਹੀ ਦੌਸਾ ਚਲਾ ਗਿਆ। ਦੌਸਾ ਜਾ ਕੇ ਫਿਰ ਮੈਂ ਉਹਨਾਂ ਨੇ ਕਿਹਾ ਜੀ ਵੀ ਅਸੀਂ ਤਾਂ ਧਾਰਮਿਕ ਮੂਰਤੀਆਂ ਬਣਾਉਂਦੇ ਹਾਂ, ਜਿਹੜੀ ਤਸਵੀਰ ਤੁਸੀਂ ਲਿਆਏ ਹੋ ਇਹ ਔਰਤ ਦੀ ਤਸਵੀਰ ਹੈ, ਅਸੀਂ ਔਰਤ ਦੀ ਤਸਵੀਰ ਤਾਂ ਬਣਾ ਨਹੀਂ ਸਕਦੇ, ਇਹ ਮੂਰਤੀ ਨਹੀਂ ਬਣਾ ਸਕਦੇ। ਲੇਕਿਨ ਮੈਂ ਉੱਥੇ ਇੱਕ ਕਾਰੀਗਰ ਦੇ ਪੈਰੀਂ ਹੱਥ ਲਾਇਆ ਜਿਹੜਾ ਮੈਂ ਮੂਰਤੀ ਬਣਾ ਰਿਹਾ ਸੀਗਾ, ਵੀ ਕਿਉਂ ਨਹੀਂ ਬਣਾ ਸਕਦਾ? ਕਿਉਂ? ਕਹਿਣ ਲੱਗਾ ਸਾਡੇ ਕੋਲ ਇਹ ਜਿਹੜੀ ਕੰਪਾਸ ਹੈ ਫਿੱਟ ਕੀਤੀ ਹੋਈ ਹੈ, ਇਹ ਧਾਰਮਿਕ ਮੂਰਤੀਆਂ ਦਾ ਹੀ ਦਿਮਾਗ ਦੇ ਵਿੱਚ ਕੰਪਾਸ ਫਿੱਟ ਹੈ। ਖੈਰ ਐਨੀ how, ਮੈਂ ਉੱਥੇ ਰਾਜਸਥਾਨ ਦੇ ਡੀ ਜੀ ਪੀ ਨੂੰ ਮਿਲਿਆ, ਹਰੀਸ਼ ਮੀਨਾ ਜੀ ਨਾਂ ਸੀ ਉਹਨਾਂ ਦਾ। ਉਹਨਾਂ ਨੇ ਫਿਰ ਕਿਹਾ ਵੀ ਨਹੀਂ, ਇਹ ਸ਼੍ਰੀਮਾਨ ਜੀ ਦੀ ਮਾਤਾ ਜੀ ਹੈ ਅਤੇ ਇਹ ਮੂਰਤੀ ਬਣਾਉਣੀ ਹੈ। ਖੈਰ ਉਹ ਕਹਿਣ ਲੱਗੇ ਜੀ ਪੱਥਰ ਲਿਆ ਦਿਓ। ਫਿਰ ਮੈਂ ਉੱਥੋਂ ਮਕਰਾਨੇ ਚਲਾ ਗਿਆ। ਮਕਰਾਨਿਓਂ ਮੈਂ ਥੱਲੇ ਖੱਡਾਂ 'ਚ ਉਤਰ ਕੇ ਇੱਕ ਚੌਵੀ ਸੌ ਕਿਲੋ ਦਾ ਪੱਥਰ ਵੱਡਾ, ਕਿਉਂਕਿ ਮੈਂ ਬਣਾਉਣੀ ਉਹਨੂੰ ਉਨੀ ਹਾਈਟ 'ਤੇ ਚਾਹੁੰਦਾ ਸੀ ਜਿੰਨੀ ਇਹਦੀ ਹਾਈਟ ਹੈ, ਪੰਜ ਫੁੱਟ ਦੋ ਇੰਚ ਕੱਦ ਦੀ ਇਹਦੀ ਮੈਂ ਮੂਰਤੀ ਬਣਾਉਣੀ ਸੀਗੀ। ਔਰ ਬਣਾਉਣੀ ਵੀ ਉਹਨਾਂ ਕੱਪੜਿਆਂ 'ਚ ਉਸੇ ਡਿਜ਼ਾਈਨ 'ਚ ਸੀ ਵੀ ਜਿਸ ਡਿਜ਼ਾਈਨ 'ਤੇ ਮਰੀ ਹੈ, ਉਸ ਵੇਲੇ ਪੈ ਪਾ ਕੱਪੜੇ ਪਾਏ ਹੋਏ। ਬਸ ਪੱਥਰ ਲਿਆ ਤਾ ਮੈਂ ਉਹਨਾਂ ਨੂੰ ਉੱਥੋਂ ਕਰੇਨ ਨਾਲ ਚੱਕ ਕੇ ਉਹਨਾਂ ਨੇ ਜੀਪ 'ਤੇ ਲਾਤਾ। ਜੀਪ ਤੋਂ ਮਤਲਬ ਓਪਨ ਜੀਪਾਂ ਨੇ, ਕੋਈ ਸਾਈਡਾਂ 'ਤੇ ਕੋਈ ਜਗ੍ਹਾ ਮਤਲਬ ਹੁਣ ਰੋਕ ਨਹੀਂ ਹੈ।
ਹੂੰ ਹੂੰ ਹੂੰ
ਅਤੇ ਉਹ ਮੈਂ ਦੌਸਾ ਪੱਥਰ ਕਰੇਨਾਂ ਉਤਾਰ ਕੇ ਉਹਨਾਂ ਨੂੰ ਦੇ ਦਿੱਤਾ।
ਹੂੰ ਹੂੰ
ਬਸ ਬਾਰਾਂ ਦਿਨ ਮੈਂ ਬੈਠਾ ਰਿਹਾ। ਕਾਲਸ ਤੁਸੀਂ ਦੇਖੋਗੇ, ਫੋਟੋ ਲਓਗੇ ਕਾਲਸ ਵਿੱਚ ਵੀ ਕਿਸ ਤਰ੍ਹਾਂ ਇਹ ਮੂਰਤੀ।
ਹੂੰ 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 ਹੂੰ
ਪਹਿਲਾਂ ਮਿੱਟੀ ਦੇ ਪੰਜ ਢਾਂਚੇ ਬਣਾਏ ਉਹਨਾਂ ਨੇ, ਮਿੱਟੀ ਦੇ ਢਾਂਚਿਆਂ ਤੋਂ ਉਹਨੂੰ ਫਿਰ ਸੰਗਮਰਮਰ ਦੀ ਕਟਿੰਗ ਸ਼ੁਰੂ ਕੀਤੀ।
ਹੂੰ ਹੂੰ
ਬਸ ਇਸੇ ਤਰ੍ਹਾਂ ਹੀ ਇਹ ਚੱਲਦਾ ਰਿਹਾ।
ਹੂੰ
ਬਸ ਇਹ ਮਤਲਬ ਛੱਬੀ ਮਈ ਨੂੰ ਇਹ ਘਰ ਮੈਂ ਇੱਥੇ ਲਾ ਲਈ, ਦੋ ਕਰੇਨਾਂ ਨਾਲ ਚੱਕ ਕੇ ਉੱਪਰ ਲਿਆਂਦੀ, ਗਿਆਰਾਂ ਸੌ ਕਿੱਲੋ ਵੇਟ ਇਹਦਾ ਰਹਿ ਗਿਆ।
ਜੀ। ਹੂੰ ਗਿਆਰਾਂ ਸੌ ਕਿਲੋ।
ਬਸ ਇਹਦੇ ਆਉਣ ਦੀ ਸਮਝੋ ਖੁਸ਼ੀ 'ਚ ਕਹਿ ਲਓ, ਮੈਂ ਸਮਝੋ ਹਜ਼ਾਰ ਪੰਦਰਾਂ ਸੌ ਬੰਦਾ ਹੋਏਗਾ ਜ਼ਰੂਰ ਜਿਹੜਾ ਲੰਗਰ ਬਾਹਰ ਲੈ ਕੇ ਚਲਦੇ ਚਲਦੇ ਹੀ ਖਾਂਦਾ ਰਿਹਾ, ਮੈਂ ਮਤਲਬ ਰੁਕਣ ਨਹੀਂ ਦਿੱਤਾ।
ਹੂੰ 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 ਜੀ।
ਬਸ ਇਹ ਯਾਦਾਸ਼ਤ ਉਸੇ ਤਰ੍ਹਾਂ ਹੁਣ ਚਲੀ ਜਾਂਦੀ ਹੈ।
ਹੂੰ ਹੂੰ
ਮੈਂ ਰੋਜ਼ ਇਹਦੇ ਨਾਲ ਗੱਲ ਕਰ ਲੈਂਦਾ, ਸਵੇਰੇ ਇੱਥੇ ਹੀ ਬਹਿੰਦਾ ਟੇਬਲ ਦੇ ਕੋਲ।
ਹੂੰ ਹੂੰ ਹੂੰ
ਮੈਨੂੰ ਇੱਦਾਂ ਲੱਗਦਾ ਵੀ ਇਹਦੇ ਹੱਥ ਦੀਆਂ ਰੋਟੀਆਂ ਮੇਰੇ ਕੋਲ ਆ ਰਹੀਆਂ, ਇਹਦੀਆਂ ਰੋਟੀਆਂ।
ਹੂੰ ਮਤਲਬ ਦਿਲ ਦੀਆਂ ਗੱਲਾਂ ਹਜੇ ਵੀ ਸਾਂਝੀਆਂ ਕਰਦੇ ਹੋ?
ਹਾਂ, ਹਾਲੇ ਗੱਲ ਸਾਂਝੀ ਹੁੰਦੀ ਹੈ। ਹਰ ਗੱਲ ਮੈਂ ਪੁੱਛਦਾ ਰੋਜ਼ ਇਹਨੂੰ, ਆਉਣਾ ਸਵੇਰੇ, ਪਿਆਰ ਕਰਦਾ, ਕਿਸ ਕਰਦਾ, ਗੱਲ ਕਰਦਾ।
ਹੂੰ ਹੂੰ
ਮੇਰੇ ਨਾਲ ਮਤਲਬ ਮੈਨੂੰ ਇਹ ਭੁੱਲਦੀ ਨਹੀਂ ਹੈ, ਮੇਰੇ ਦਿਲ ਤੋਂ ਹੀ ਨਹੀਂ ਜਾਂਦੀ।
ਹੂੰ ਹੂੰ
ਰਾਤ ਨੂੰ ਵੀ ਕਈ ਵਾਰ ਇੰਨਾ ਭੁਲੇਖਾ ਲੱਗਦਾ ਮੈਨੂੰ ਵੀ ਮੈਨੂੰ ਇੱਦਾਂ ਲੱਗਦਾ ਜਿਵੇਂ ਮੇਰੇ ਕੋਲ ਸੀਗੀ, ਹੁਣ ਕਿੱਥੇ ਗਈ।
ਹੂੰ ਹੂੰ
ਅਤੇ ਫਿਰ ਦਿਮਾਗ ਜਿਸ ਵੇਲੇ ਸਿੱਧਾ ਹੁੰਦਾ, ਉਹ ਇਹ ਤਾਂ ਮਰ ਚੁੱਕੀ ਹੈ, ਫਿਰ ਦਿਮਾਗ ਟਿਕਾਣੇ ਆਉਂਦਾ।
ਹੂੰ ਹੂੰ ਹੂੰ
ਬਾਕੀ ਆ ਜਾਓ, ਤੁਹਾਨੂੰ ਮੈਂ ਉੱਥੇ ਪੂਰੀ ਇਹਦੀ ਉਹ ਵੀ ਫੋਟੋ ਤੁਸੀਂ ਲੈਣੀ ਹੈ ਲੈ ਲਓ।
ਹੂੰ ਹੂੰ ਹਾਂਜੀ ਹਾਂਜੀ ਜ਼ਰੂਰ।
ਮੈਂ ਕਮਰੇ ਵਿੱਚ ਵੀ ਇਹਦੀ ਫੋਟੋ ਲਾਈ ਹੈ, ਉਹਦੇ ਵਿੱਚ ਮੈਂ ਕਮ ਸੇ ਕਮ ਕੋਈ ਚਾਲੀ ਹਜ਼ਾਰ ਰੁਪਈਏ ਦੇ ਫੁੱਲ ਲਿਆ ਕੇ ਲਾਏ ਹੈ, ਜਿਹੜੇ ਕਿ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਵੀ ਆਇਆ ਸੱਚਮੁੱਚ ਇਸ ਤਰ੍ਹਾਂ ਫੁੱਲਾਂ ਵਿੱਚ ਵੀ ਸਜਾਇਆ ਜਾ ਸਕਦਾ ਬੰਦਾ।
ਹੂੰ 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 ਹੈਰਾਨ। ਹੂੰ ਸਜਾਇਆ ਜਾ ਸਕਦਾ ਜੀ, ਬਿਲਕੁਲ।
ਅਤੇ
ਜਿੱਦਾਂ ਹੁਣ ਤੁਸੀਂ ਸੁਣਿਆ ਕਿ ਇਹਨਾਂ ਨੇ ਦੱਸਿਆ ਕਿ ਗਿਆਰਾਂ ਸੌ ਕਿੱਲੋ ਜਿਹੜੀ ਹੈ ਸੰਗਮਰਮਰ ਅ, ਇਹਨਾਂ ਦੀ ਜਿਹੜੀ ਮੂਰਤੀ ਹੈ, ਵਾਈਫ ਦੀ ਮੂਰਤੀ ਜਿਹੜੀ ਇਹਨਾਂ ਨੇ ਬਣਾਈ ਹੈ, ਗਿਆਰਾਂ ਸੌ ਕਿੱਲੋ ਸੰਗਮਰਮਰ ਦੇ ਪੱਥਰ ਦੇ ਨਾਲ ਬਣੀ ਹੈ। ਤੇ ਇਸ ਦੇ ਵਿੱਚ ਜਿਵੇਂ ਤੁਸੀਂ ਹੁਣ ਪਹਿਲਾਂ ਦੱਸਿਆ ਹੈ ਕਿ ਅ, ਚੌਵੀ ਸੌ ਕਿੱਲੋ ਕੁਛ ਤੁਸੀਂ ਅ, ਸੰਗਮਰਮਰ ਲਿਆ ਸੀ ਤੇ ਫਿਰ ਗਿਆਰਾਂ, ਇੱਕੋ ਹੀ ਪੀਸ ਗਿਆਰਾਂ ਸੌ ਕਿੱਲੋ ਦੀ ਜਿਹੜੀ ਇਹ ਮੂਰਤੀ ਬਣੀ ਹੈ, ਤਾਂ ਇਸ ਦੇ ਵਿੱਚ ਜਿਹੜਾ ਐਕਸਪੈਂਸ ਕਾਫੀ ਆ ਗਿਆ ਹੋਊਗਾ।
ਚੌਵੀ ਸੌ ਕਿੱਲੋ ਇੱਕੋ ਹੀ ਪੀਸ। ਇਹਦਾ ਪੈਸਿਆਂ ਜਾਂ ਇਮੋਸ਼ਨਸ ਦੇ ਨਾਲ ਕੋਈ ਮੁੱਲ ਨਹੀਂ, ਪਿਆਰ ਦੀ ਕੋਈ ਕੀਮਤ ਨਹੀਂ। ਮੈਂ ਤਾਂ ਇਹ ਸਮਝਦਾ ਵੀ ਇਹਦਾ ਬਿਆਨ ਕਰਕੇ ਆਪਣਾ ਆਪ ਹੀ ਗਿਰਾਉਣਾ ਆਪਣੇ ਆਪ ਨੂੰ ਹੈ। ਮੈਂ ਕਿਸੇ ਕੋਲੋਂ ਨਾ ਮੈਂ ਲੈਣਾ, ਨਾ ਕਿਸੇ ਨੇ ਮੈਨੂੰ ਦੇਣਾ, ਨਾ ਕਿਸੇ ਨੇ ਇਸ ਗੱਲ ਦਾ ਕੋਈ ਅਹਿਸਾਸ ਵੀ ਹੈ। ਈਵਨ ਮੇਰੇ ਬੱਚਿਆਂ ਨੇ ਵੀ ਮੈਨੂੰ ਨਹੀਂ ਪੁੱਛਿਆ ਵੀ ਤੁਸੀਂ ਕਿੰਨੇ ਪੈਸੇ ਲਾਏ ਆ, ਕੀ ਕੀਤਾ। ਹਾਲਾਂ ਮੇਰੇ ਕੋਲ ਬਾਹਰੋਂ ਮਤਲਬ ਸ਼ਹਿਰਾਂ 'ਚੋਂ ਟੈਲੀਫੋਨ ਬਹੁਤ ਆਏ ਹੈ ਵੀ ਅਸੀਂ ਮੂਰਤੀ ਬਣਵਾਉਣੀ ਹੋਵੇ, ਕਿੰਨੇ ਪੈਸੇ ਲੱਗਣਗੇ।
ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹਿਣਾ ਵੀ ਫਲਾਨੀ ਥਾਂ ਇਹ ਬਣਦੀ ਆ, ਉੱਥੇ ਜਾਓ, ਉੱਥੇ ਜਾ ਕੇ ਗੱਲਬਾਤ ਕਰ ਲਓ। ਮੈਨੂੰ
ਜੀ ਜੀ ਵਿਜੇ ਜੀ, ਜਦੋਂ ਤੁਸੀਂ ਇਹ ਮੂਰਤੀ ਬਣਵਾਉਣ ਦਾ ਸੋਚਿਆ ਤਾਂ ਉਦੋਂ ਕਿਸੇ ਨੇ ਤੁਹਾਨੂੰ ਇੱਦਾਂ ਵੀ ਕਿਹਾ ਕਿ ਇਹ ਤੁਸੀਂ ਕੀ ਕਰਨ ਜਾ ਰਹੇ ਹੋ, ਨਹੀਂ ਰਹਿਣ ਦਿਓ, ਕੁਛ ਇੱਦਾਂ ਨੈਗੇਟਿਵਿਟੀ?
ਮੈਂ ਕਿਸੇ ਨੂੰ ਪੁੱਛਿਆ ਹੀ ਨਹੀਂ ਜੀ, ਮੈਂ ਕਿਸੇ ਨੂੰ ਇਹ ਗੱਲ ਪੁੱਛੀ ਹੋਈ ਨਹੀਂ, ਨਾ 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 ਮੈਂ ਪੁੱਛਣਾ ਮਤਲਬ ਮੁਨਾਸਬ ਸਮਝਿਆ ਹੀ ਨਹੀਂ, ਕਿਉਂਕਿ ਇਕੱਲਾ ਮੁਖਤਿਆਰ ਹੀ ਮੈਂ ਇਸ ਘਰ 'ਚ, ਕਿ ਕਿਹਨੂੰ ਪੁੱਛਣ ਜਾਂਦਾ ਮੈਂ?
ਪੁੱਛੀ ਨਹੀਂ। ਹੂੰ ਹੂੰ ਬੱਚਿਆਂ ਤੱਕ ਨੂੰ ਵੀ ਨਹੀਂ ਦੱਸਿਆ?
ਨਹੀਂ ਨਹੀਂ, ਬੱਚੇ ਬੱਚੇ ਨੂੰ ਕੱਖ ਨਹੀਂ ਪਤਾ।
ਹੂੰ
ਇਹ ਤਾਂ ਜਿਸ ਨੇ ਮੂਰਤੀ ਅੰਦਰ ਇੱਥੇ ਆ ਕੇ ਖੜ੍ਹੀ ਹੋ ਗਈ, ਇਸ ਨੂੰ ਹਜ਼ਾਰਾਂ ਆਦਮੀ ਦੇਖਣ ਆਏ ਹੈ।
ਹੂੰ ਹੂੰ ਹੂੰ
ਮਤਲਬ ਜਿਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਇਹ ਸਟੋਰੀ ਚਲਾਉਂਦੇ ਹੋ, ਯੂਟਿਊਬ 'ਤੇ ਚੱਲਦੀ ਹੈ।
ਹੂੰ ਹੂੰ ਹਾਂਜੀ।
ਈਵਨ ਮੈਂ ਕਹਿੰਦਾ ਫਿਰੋਜ਼ਪੁਰ, ਬਠਿੰਡਾ, ਅੰਮ੍ਰਿਤਸਰ, ਮਤਲਬ ਜਲੰਧਰ, ਲੋਕ ਉੱਥੋਂ ਸਪੈਸ਼ਲੀ ਚੱਲ ਕੇ ਫੈਮਿਲੀ ਲੈ ਕੇ ਆਉਂਦੇ ਹੈ।
ਹੂੰ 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 ਹੂੰ
ਮੈਂ ਬਲਕਿ ਮੈਨੂੰ ਉਹਨਾਂ ਨੂੰ ਦੁਪਹਿਰ ਦੇ ਵੇਲੇ ਹੋਵੇ ਤਾਂ ਮੈਂ ਉਹਨਾਂ ਨੂੰ ਖਾਣਾ ਖਵਾਏ ਬਗੈਰ ਭੇਜਦਾ ਨਹੀਂ।
ਹੂੰ ਹੂੰ ਹੂੰ
ਅਤੇ ਅੱਛੇ ਅੱਛੇ ਬੰਦੇ, ਮਤਲਬ ਇੱਕ ਪੁਲਿਸ ਇੰਸਪੈਕਟਰ ਮੋਗੇ ਤੋਂ ਆ ਗਿਆ, ਉਹਦਾ ਤਾਂ ਮੇਰਾ ਮਤਲਬ ਇੰਨਾ ਪਿਆਰ ਬਣਿਆ ਵੀ ਉਹ ਮੈਨੂੰ ਕਹੇ ਮੋਗੇ ਤੁਹਾਨੂੰ ਕੋਈ ਕੰਮ ਹੋਵੇ ਮੈਨੂੰ ਦੱਸਿਓ ਤੁਸੀਂ।
ਹੂੰ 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 ਅੱਛਾ।
ਮੈਂ ਕਿਹਾ ਮੈਨੂੰ ਕੋਈ ਕੰਮ ਨਹੀਂ ਹੈ, ਮੇਰਾ ਚੰਡੀਗੜ੍ਹ ਦੇ ਵਿੱਚ ਵਾਸ ਹੈ ਸੱਠ ਸਾਲ ਦਾ।
ਹੂੰ ਹੂੰ ਹੂੰ
ਇੱਥੇ ਇਸੇ ਕੋਠੀ ਦੇ ਵਿੱਚ ਮੈਨੂੰ ਮੇਰਾ ਖਿਆਲ ਹੈ ਉੱਨੀ ਸੌ ਅਤੇ ਅਠਵੰਜਾ, ਬਿਆਲੀ ਅਤੇ ਵੀਹ ਬਾਹਠ ਤੋਂ ਬਾਅਦ ਪੈਂਹਠ ਸਾਲ ਤਾਂ ਇਸ ਘਰ 'ਚ ਹੀ ਹੋ ਗਏ ਮੈਨੂੰ।
ਹੂੰ ਹੂੰ ਹੂੰ
ਅਤੇ ਮੇਰਾ ਨੇਟਿਵ ਹੀ ਇਹ ਹੈ। ਮੈਂ ਤਾਂ ਵੈਸੇ ਮੇਰਾ ਜਨਮ ਸਥਾਨ ਜਲੰਧਰ ਹੈ, ਮਾਈ ਹੀਰਾ ਗੇਟ ਦੇ ਕੋਲ ਇੱਕ ਬਿਕਰਮਪੁਰਾ ਜਗ੍ਹਾ ਹੈਗੀ ਆ, ਉੱਥੇ ਮੇਰਾ ਜਨਮ ਹੋਇਆ ਅਤੇ ਮੇਰਾ ਹੁਣ ਨੇਟਿਵ ਇਹੀ ਹੈ।
ਹੂੰ ਜੀ। ਜੀ ਜੀ ਜੀ।
ਅਤੇ
ਤੇ ਜਿੱਦਾਂ ਵਿਜੇ ਜੀ, ਹੁਣ ਵੀਨਾ ਜੀ ਦੀ ਜਿਹੜਾ ਸਟੈਚੂ ਹੈ, ਅਸੀਂ ਵੇਖਿਆ ਕਿ ਉਹਨਾਂ ਦੇ ਮੈਡਲਸ ਕਾਫੀ ਪਾਏ ਹੋਏ ਆ ਤੁਸੀਂ ਉਹਨਾਂ ਦੇ ਗਲੇ ਦੇ ਵਿੱਚ।
ਇਸ ਤਰ੍ਹਾਂ ਜੀ ਵੀ ਜਿਸ ਤਰ੍ਹਾਂ ਜਿਸ ਤਰ੍ਹਾਂ ਇਹ ਸਟੋਰੀਆਂ ਤੁਸੀਂ ਲੋਕਾਂ ਨੇ ਇਹ ਮੈਡਲ ਦਵਾਏ ਆ, ਮੈਂ ਨਹੀਂ ਦਵਾਏ।
ਹੂੰ ਹੂੰ ਹੂੰ
ਇਹ ਨਾ ਮੈਂ ਕਿਸੇ ਨੂੰ ਦੱਸਿਆ, ਇਹ ਤਾਂ ਆਟੋਮੈਟਿਕਲੀ ਪਤਾ ਨਹੀਂ ਹੁਣ ਤੁਹਾਨੂੰ ਵੀ ਕਿਸ ਤਰ੍ਹਾਂ ਇੱਥੇ ਪਹੁੰਚ ਗਏ ਤੁਸੀਂ।
ਹੂੰ ਹੂੰ ਹੂੰ
ਆਫਟਰ ਆਲ ਕਿਤੋਂ ਨਾ ਕਿਤੋਂ ਖਬਰ ਮਿਲ ਜਾਂਦੀ ਹੈ ਬੰਦੇ ਨੂੰ।
ਮਿਲ ਜਾਂਦੀ ਹੈ।
ਹਾਂ, ਉਹਨਾਂ ਕੋਲ ਵੀ ਇਹ ਖਬਰ ਪਹੁੰਚੀ, ਵਰਲਡ ਵਾਈਡ ਰਿਕਾਰਡ ਵਾਲਿਆਂ ਦੀਆਂ ਕਿਤਾਬਾਂ ਪਈਆਂ, ਇੰਡੀਆ ਬੁੱਕ ਆਫ ਰਿਕਾਰਡ ਵਾਲਿਆਂ ਨੇ ਮੈਨੂੰ ਕਿਤਾਬਾਂ ਭੇਜੀਆਂ, ਨਾਲ ਮੈਡਲ ਭੇਜੇ ਹੈ।
ਹੂੰ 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 ਹੂੰ
ਮਤਲਬ ਮੈਂ ਕਹਾਂ ਜੀ ਮੈਂ ਉਹਨਾਂ ਨੂੰ ਕੋਈ ਪੈਸਾ ਦਿੱਤਾ ਹੈ ਜੀ, ਮੈਂ ਕੋਈ ਰਿਸ਼ਵਤ ਦਿੱਤੀ ਹੈ?
ਹੂੰ ਹੂੰ ਹੂੰ
ਨਹੀਂ, ਮੈਂ ਕਿਸੇ ਨੂੰ ਕੁਛ ਨਹੀਂ ਦਿੱਤਾ। ਹਾਂ, ਉਹਨਾਂ ਦੇ ਟੈਲੀਫੋਨ ਜ਼ਰੂਰ ਮੈਨੂੰ ਆਏ ਸੀ ਵੀ ਅਗਰ ਅਸੀਂ ਇਸ ਤਰ੍ਹਾਂ ਛਾਪ ਦਈਏ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਹੈ।
ਹੂੰ ਹੂੰ
ਮੈਨੂੰ ਕੀ ਇਤਰਾਜ਼ ਹੋਣਾ?
ਜੀ ਬਿਲਕੁਲ, ਮਤਲਬ ਵਰਲਡ ਰਿਕਾਰਡ ਦੇ ਵਿੱਚ ਜਿਹੜੀ ਬੁੱਕ ਹੈ ਉਹਦੇ 'ਚ ਨਾਮ ਤੁਹਾਡਾ ਆਇਆ ਹੈ।
ਹਾਂ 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 ਹੈਗਾ, ਮਤਲਬ ਇਹ ਤਿੰਨ ਚਾਰ ਕਿਤਾਬਾਂ ਹੈਗੀਆਂ ਇੱਥੇ ਪਈਆਂ, ਕੋਈ ਮੇਰਾ ਖਿਆਲ ਕਦੀ ਚੱਕ ਕੇ ਵੀ ਲੈ ਗਿਆ, ਬੱਚਾ ਹੀ ਲੈ ਗਿਆ ਹੋਣਾ ਕੋਈ।
ਹੂੰ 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 ਬੱਚੇ ਲੈ ਗਏ ਨੇ।
ਹਾਂ, ਅਤੇ
ਜੀ, ਤੇ ਵੀਨਾ ਜੀ ਦੇ ਸ਼ੌਂਕ ਕੀ ਕੀ ਸੀ?
ਕੁਛ ਸ਼ੌਕ ਨਹੀਂ ਸੀ ਜੀ, ਬਹੁਤੀ ਪੜ੍ਹੀ ਲਿਖੀ ਉਹ ਹੈ ਹੀ ਨਹੀਂ ਸੀਗੀ ਅਤੇ ਮੇਰੇ ਨਾਲ ਘੁੰਮਣਾ ਫਿਰਨਾ।
ਹੂੰ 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 ਹੂੰ
ਅਸੀਂ ਬਹੁਤ ਛੋਟੀ ਉਮਰ 'ਚ ਹੀ ਬੱਚੇ ਵਿਆਹ ਵਿਊਹ ਕੇ ਵਿਹਲੇ ਹੋ ਗਏ ਸੀਗੇ। ਸਮਝੋ ਵੀ ਅਸੀਂ ਦੋ ਹਜ਼ਾਰ 'ਚ ਵਿਹਲੇ ਹੋ ਗਏ ਸੀ। ਬਾਈ ਮਤਲਬ ਉੱਨੀ ਸਾਲ ਅਸੀਂ ਇਕੱਲੇ ਰਹੇ ਦੋਨੋਂ ਜਣੇ ਇੱਕੋ ਘਰ 'ਚ।
ਹੂੰ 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 ਹੂੰ
ਉਹ ਉੱਨੀ ਸਾਲ ਅਸੀਂ ਘੁੰਮਣ ਫਿਰਨ 'ਤੇ ਲਾਏ, ਅਠਾਰਾਂ ਕੰਟਰੀ ਫਿਰ ਕੇ ਫਿਰਾ ਕੇ ਲਿਆਇਆ ਉਹਨੂੰ ਮੈਂ।
ਹੂੰ ਹੂੰ
ਲਾਸਟ ਕੰਟਰੀ ਜਿਹੜਾ ਮੈਂ ਦਿਖਾਇਆ ਉਹਨੂੰ ਮਰਨ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ, ਉਹ ਅਬੂ ਧਾਬੀ, ਦੁਬਈ।
ਹੂੰ ਹੂੰ
ਅਤੇ ਫਿਰ ਅਸੀਂ ਇੰਗਲੈਂਡ ਚਲੇ ਗਏ ਸੀ।
ਹੂੰ
ਨਵਾਂ ਪਲੇਨ ਚੱਲਿਆ ਸੀ ਉਹਨਾਂ ਦਿਨਾਂ 'ਚ, ਡਰੀਮ ਲਾਈਨਰ ਥ੍ਰੀ ਏਟੀ, ਅਤੇ ਮਤਲਬ ਉਹਦੀ ਮੇਰਾ ਖਿਆਲ ਹੈ ਵੀ ਅੱਠ ਸੌ ਸੀਟ ਦੀ ਕਪੈਸਿਟੀ ਹੈ ਉਸ ਪਲੇਨ ਦੀ।
ਹੂੰ ਓਕੇ। ਹੂੰ ਹੂੰ
ਠੀਕ ਆ, ਉਹਦੇ ਜੋ ਮੈਂ ਕਰ ਸਕਦਾ ਸੀਗਾ ਮੈਂ ਕੀਤਾ, ਜੋ ਉਹ ਕਰ ਸਕਦੀ ਸੀ ਉਹਨੇ ਕੀਤਾ।
ਹੂੰ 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 ਹੂੰ
ਕੋਈ ਗਿਲਾ ਨਹੀਂ ਹੈ ਮੈਨੂੰ। ਠੀਕ ਹੈ, ਜਾਣਾ ਸੀ ਉਹਨੇ, ਮੈਨੂੰ ਇਕੱਲਾ ਛੱਡ ਕੇ ਤੁਰ ਗਈ ਬਸ।
ਹੂੰ। ਓਕੇ। ਜੀ ਵਿਜੇ ਜੀ, ਜੇ ਮੈਂ ਗੱਲ ਕਰਾਂ ਤੇ ਉਹਨਾਂ ਦੀ ਵੀਰ ਵੀਨਾ ਜੀ ਦੀ ਡੈਥ ਕਿਵੇਂ ਹੋਈ ਸੀ ਤੇ ਕਦੋਂ ਹੋਈ ਸੀ ਉਹਨਾਂ ਦੀ ਡੈਥ?
ਉਹ ਬਲੱਡ ਕੈਂਸਰ ਉਹਨੂੰ ਡਿਟੈਕਟ ਹੋਇਆ ਸੀ ਜੀ ਦੋ ਹਜ਼ਾਰ ਪੰਜ 'ਚ।
ਅੱਛਾ।
ਸੱਤ ਸਾਲ ਉਹਦਾ ਇਲਾਜ ਚੱਲਿਆ, ਉਨੱਤੀ ਕੈਮੋ ਦੇ ਟੀਕੇ ਲੱਗੇ ਉਹਨੂੰ, ਅਤੇ ਸਮਝੋ ਤੀਹ ਪੈਂਤੀ ਲੱਖ ਰੁਪਈਆ ਮੈਂ ਉਹਦੇ ਇਲਾਜ 'ਤੇ ਲਾਇਆ, ਲੇਕਿਨ ਮੈਂ ਮੇਰਾ ਪੈਸਾ ਉਹਨੂੰ ਬਚਾ ਨਹੀਂ ਸਕਿਆ ਬਸ।
ਓਕੇ। ਹੂੰ ਹੂੰ
ਉਹਦੀ ਦਵਾਈ ਇੱਕ ਅਮਰੀਕਾ ਤੋਂ ਲਾਸਟ ਜਿਸ ਵੇਲੇ ਮਰੀ ਉਸ ਵੇਲੇ ਇੱਕ ਚੀਜ਼ ਦੋ ਚੀਜ਼ਾਂ ਆਈਆਂ ਸੀਗੀਆਂ, ਉਹ ਇੱਕ ਫਿਰ ਮੈਂ ਪੀ ਜੀ ਆਈ ਦੇ ਦਿੱਤੀ ਉਹਨਾਂ ਨੂੰ, ਕਿਸੇ ਮਰੀਜ਼ ਨੂੰ ਦੇ ਦਿਆ ਜੇ ਮੇਰੇ ਕਿਸ ਕੰਮ ਹੈ।
ਹੂੰ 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 ਹੂੰ
ਅਤੇ ਕੁਛ ਗੋਲੀਆਂ, ਕੁਛ ਕੈਪਸੂਲ ਪਏ ਵੀ ਸੀਗੇ, ਮੈਂ ਸਾਰਾ ਕੁਝ ਦਾਨ ਕਰਤਾ।
ਹੂੰ
ਜਿੰਨੀ ਉਹਦੀ ਜੂਲਰੀ ਸੀ ਬੱਚਿਆਂ ਦੀ ਵੰਡਤੀ।
ਹੂੰ ਹੂੰ
ਇਹ ਕੋਠੀ ਮੈਂ ਆਪਣੇ ਬੇਟੇ ਨੂੰ ਦੇ ਦਿੱਤੀ ਹੈ, ਉਹ ਦੇ ਦਿਉ।
ਹੂੰ ਹੂੰ
ਜਿੰਨਾ ਉਹਦਾ ਸੂਟ, ਮਤਲਬ ਅਸੀਂ ਕਿਉਂਕਿ ਸਾਰਾ ਹਿੰਦੁਸਤਾਨ ਫਿਰ ਰਹੇ ਹਾਂ, ਲੇਡੀਜ਼ ਨੂੰ ਦੋ ਹੀ ਸ਼ੌਕ ਹੁੰਦੇ ਹੈ, ਇੱਕ ਜੁੱਤੀ ਅਤੇ ਇੱਕ ਸੂਟ।
ਹੂੰ ਹੂੰ ਹੂੰ। ਸੂਟ ਜੀ।
ਬਸ ਉਹਨੇ ਹਰ ਜਗ੍ਹਾ ਲੈਣਾ ਸੀ, ਹਰ ਸ਼ਹਿਰ ਦੇ ਵਿੱਚੋਂ ਲੈਣਾ, ਅਤੇ ਕਿਤੋਂ ਦਸ ਲੈ ਲੈਣੇ, ਕਿਤੋਂ ਪੰਜ ਲੈ ਲੈਣੇ।
ਹੂੰ ਹੂੰ ਹੂੰ
ਮਤਲਬ ਬਨਾਰਸ, ਵਾਰਾਣਸੀ ਜਿਹਨੂੰ ਆਪਾਂ ਕਹਿੰਦੇ ਹਾਂ, ਉੱਥੋਂ ਮੇਰਾ ਖਿਆਲ ਪੈਂਤੀ ਹਜ਼ਾਰ ਰੁਪਏ ਦੀ ਉਸ ਵੇਲੇ ਸ਼ੋਪਿੰਗ ਕੀਤੀ ਉਹਨੇ, ਦੋ ਹਜ਼ਾਰ ਚਾਰ ਪੰਜ ਛੇ ਦੀ ਗੱਲ ਹੈ।
ਹੂੰ ਹੂੰ। ਓਕੇ ਜੀ। ਜੀ।
ਇਸੇ ਤਰ੍ਹਾਂ ਚੱਲਦਾ ਰਿਹਾ। ਜਿਸ ਨੇ ਮਰੀ ਹੈ ਉਹਦੇ ਸੂਟ ਨਿਕਲੇ ਬੱਤੀ ਜਾਂ ਅਣਸੀਤੇ ਸੂਟ ਨਿਕਲੇ ਹੈ, ਜਿਹੜੇ ਮੈਂ ਬੱਚਿਆਂ ਨੂੰ ਵੰਡੇ ਆ, ਬੇਟੀਆਂ ਨੂੰ, ਕਿਉਂਕਿ ਦੋ ਨੂੰਹਾਂ ਨੇ, ਇੱਕ ਬੇਟੀ ਹੈ।
ਹੂੰ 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 ਹੂੰ।
ਜੂਲਰੀ ਸਾਰੀ ਮੈਂ ਵੰਡਤੀ ਉਹਦੀ, ਮੈਂ ਕੀ ਕਰਨੀ ਹੈ।
ਹਾਂਜੀ। ਹੂੰ ਹੂੰ
ਦ ਚਾਰ ਚੂੜੀਆਂ ਉਹਦੀਆਂ ਰੱਖ ਲਈਆਂ ਸੀਗੀਆਂ, ਦੋ ਚੂੜੀਆਂ ਮੈਂ ਆਪਣੇ ਜਿਹੜਾ ਨੌਕਰ ਮੇਰਾ ਬੇਟਾ ਹੈ, ਇਹਦੀ ਉਹ ਕੁੜੀ ਜਿਹੜੀ ਵਿਆਹੀ ਆਈ ਹੈ, ਉਹਦੇ ਹੱਥ 'ਚ ਪਾ ਤੀਆਂ।
ਹੂੰ ਹੂੰ। ਹਾਂਜੀ। ਹੂੰ ਹੂੰ। ਮਤਲਬ ਉਹ ਅ, ਤੁਸੀਂ ਉਹਨਾਂ ਦੀ ਯਾਦ ਜਿਹੜੀ ਹੈ ਸੰਭਾਲ ਕੇ ਰੱਖੀ ਸੀ।
ਯਾਦ ਕਹਿ ਲਓ, ਸੰਭਾਲਣੀ ਕੀ ਹੈ, ਯਾਦ ਯਾਦ ਹੀ ਹੈ।
ਹੂੰ
ਉਹ ਹੁਣ ਯਾਦ ਉਹ ਦਿਲ ਤੋਂ ਨਿਕਲੇ ਤਾਂ ਯਾਦ ਜਾਂਦੀ ਹੈ, ਉਹ ਦਿਲੋਂ ਹੀ ਨਹੀਂ ਜਾਂਦੀ, ਕੀ ਕਰ ਸਕਦੇ।
ਜੀ ਬਿਲਕੁਲ। ਜੀ ਵਿਜੇ ਜੀ, ਅੱਜ ਕੱਲ੍ਹ ਦੇ ਜਿੱਦਾਂ ਸੋਚੀਏ ਤਾਂ ਜਿਹੜੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ ਜਾਂ ਲੋਕ ਨੇ, ਉਹਨਾਂ ਦਾ ਮਤਲਬ ਵਿਆਹ ਵਰਗੇ ਜਿਹੜਾ ਰਿਸ਼ਤਾ ਇਸ ਤੋਂ ਵਿਸ਼ਵਾਸ ਉੱਠਦਾ ਜਾ ਰਿਹਾ, ਕਿਉਂਕਿ ਵਿਆਹ ਹੁੰਦੇ ਨੇ ਤਾਂ ਛੋਟੀ ਮੋਟੀ ਨੋਕ ਝੋਕ ਕਰਕੇ ਜਿਹੜੀਆਂ ਗੱਲਾਂ ਨੇ ਉਹ ਜਿਹੜੀਆਂ ਤਲਾਕ ਤੱਕ ਪਹੁੰਚ ਜਾਂਦੀਆਂ ਨੇ ਅਤੇ ਜ਼ਿਆਦਾ ਚਿਰ ਜਿਹੜਾ ਇਹ ਰਿਸ਼ਤਾ ਨਹੀਂ ਨਿਭਦਾ, ਹੈ ਨਾ? ਅਤੇ ਤੁਸੀਂ ਪਰ ਹੁਣ ਤੱਕ ਨਿਭਾ ਰਹੇ ਹੋ, ਤੁਸੀਂ ਉਹਨਾਂ ਦਾ ਸਟੈਚੂ ਬਣਾ ਕੇ ਰੱਖਿਆ ਹੋਇਆ, ਆਪਣੇ ਦਿਲ ਦੀਆਂ ਗੱਲਾਂ ਉਹਨਾਂ ਦੇ ਨਾਲ ਸਾਂਝੀਆਂ ਕਰਦੇ ਹੋ, ਤਾਂ ਅਜਿਹੇ ਜਿਹੜੇ ਲੋਕ ਨੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਮੈਂ ਤਾਂ ਇਹ ਦੱਸ ਕਹਿਣਾ ਚਾਹੁੰਦਾ ਵੀ ਜਿਹੜੇ ਅੱਜ ਕੱਲ੍ਹ ਦੇ ਵਿਆਹ ਟੁੱਟਦੇ ਹੈ, ਮੇਰੇ ਜ਼ਮਾਨੇ ਦੇ ਵਿੱਚ ਜਾਂ ਮੈਂ ਕਹਿ ਸਕਦਾ ਵੀ ਮੈਂ ਕੋਈ ਲਵ ਅਫੇਅਰ ਨਹੀਂ ਕੀਤਾ, ਮੇਰੇ ਬੇਟੇ ਨੇ ਕੋਈ ਲਵ ਅਫੇਅਰ ਨਹੀਂ ਕੀਤਾ, ਕੋਈ ਕਿਸੇ ਲੜਕੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ।
ਹਾਂਜੀ। ਹੂੰ ਹੂੰ ਹੂੰ
ਈਵਨ ਕਾ ਮੇਰਾ ਪੋਤਾ ਵੀ ਜਿਹੜਾ ਹੈ ਉਹ ਇਸ ਵੇਲੇ ਅਠਾਰਾਂ ਸਾਲ ਦਾ, ਉਹਦੀ ਵੀ ਕੋਈ ਗਰਲਫਰੈਂਡ ਨਹੀਂ।
ਹੂੰ ਹੂੰ
ਮੈਂ ਉਹਦੇ ਨਾਲ ਰੋਜ਼ ਮਜ਼ਾਕ ਕਰਦਾ ਵੀ ਅੱਜ ਕੱਲ੍ਹ ਉਹ ਸਾਊਥ ਕੋਰੀਆ ਪੜ੍ਹਨ ਗਿਆ ਹੈ ਅਗਲੀ ਫਰਦਰ ਸਟੱਡੀ ਵਿੱਚ, ਤਾਂ ਮੈਂ ਉਹਦੇ ਨਾਲ ਮਜ਼ਾਕ ਕਰਦਾ ਹੁੰਦਾ ਵੀ ਦੂਸਰਿਆ ਕੋਈ ਦੱਸਦੇ ਹੈਗੀ ਹੈ ਤਾਂ ਅਸੀਂ ਤੇਰਾ ਵਿਆਹ ਕਰ ਦਈਏ।
ਹੂੰ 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 ਜੀ। ਹੂੰ ਹੂੰ ਹੂੰ
ਉਹ ਕਹਿੰਦਾ ਦਾਦੂ ਐਸੀ ਬਾतें ਮਤ ਕੀਆ ਕਰੋ ਮੇਰੇ ਸਾਥ।
ਹੂੰ
ਤੋ ਮਤਲਬ ਸਾਡੇ ਬਲੱਡ 'ਚ ਨਹੀਂ ਸੀਗਾ।
ਹੂੰ
ਅੱਜ ਕਹਾਣੀ ਇਹ ਹੈ ਵੀ ਇੱਕ ਜਗ੍ਹਾ ਗੱਲ ਜੁੜਦੀ ਹੈ, ਵਿਆਹ ਕਿਤੇ ਹੋ ਜਾਂਦਾ, ਪਿਆਰ ਕਿਤੇ ਹੁੰਦਾ, ਨਾ ਮਾਂ ਬਾਪ ਮੰਨਦੇ ਹੈ।
ਹੂੰ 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 ਹੂੰ
ਅਤੇ ਇਸ ਗੱਲ ਕਰਕੇ ਫਿਰ ਉਹ ਜਿਹੜੀਆਂ ਪਿਛਲੀਆਂ ਘਰੂੰਦਾਂ ਫਸੀਆਂ ਹੁੰਦੀਆਂ ਪਿਆਰ ਦੀਆਂ, ਉਹ ਵਿਆਹ ਵਿੱਚ ਆ ਕੇ ਰੋੜੇ ਬਣਨ ਲੱਗ ਪੈਂਦੀਆਂ।
ਹੂੰ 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 ਰੋੜੇ ਬਣ ਜਾਂਦੇ।
ਉਹ ਜਿਸ ਵੇਲੇ ਰੋੜੇ ਬਣਦੀਆਂ ਫਿਰ ਉਹ ਖਿੱਚ ਧੂਹ ਹੁੰਦੀ ਹੈ, ਉਹ ਤਲਾਕ ਤੱਕ ਜਾ ਪਹੁੰਚਦੀ ਹੈ।
ਹੂੰ
ਮੇਰੇ ਅੱਛੇ ਅੱਛੇ ਯਾਰ ਦੋਸਤ ਜੱਜ ਨੇ, ਉਹ ਤਾਂ ਇਹ ਕਹਿੰਦੇ ਆ ਵੀ ਦਸ ਦਿਨ ਬਾਅਦ ਵੀ ਤਲਾਕ ਦੇ ਕੇਸ ਫਾਈਲ ਹੋਏ ਹੈ।
ਹੂੰ ਹੂੰ ਹੂੰ
ਮਤਲਬ ਦਸ ਦਿਨ ਵੀ ਪੈਂਟ ਦਾ ਨਾਲਾ, ਮਤਲਬ ਪੈਂਟ ਦੇ ਬਟਨ ਤੱਕ ਤਾਂ ਬੰਦਾ ਜਿੱਪ ਲਾਉਣੀ ਵੀ ਨਹੀਂ ਆਉਂਦੀ, ਅਤੇ ਉਸ ਤੋਂ ਪਹਿਲਾਂ ਤਲਾਕ ਹੋ ਜਾਂਦਾ।
ਹੂੰ
ਦੱਸੋ, ਆਹ ਹਾਲ ਹੈ ਦੁਨੀਆ ਦਾ। ਮੈਂ ਤਾਂ ਇਹੀ ਕਹੂੰਗਾ, ਜੇ ਤੁਸੀਂ ਅਗਨੀ ਸਾਹਮਣੇ ਵਚਨ ਦੇ ਕੇ ਕਿਸੇ ਦਾ ਕਲੇਜਾ ਲੈ ਕੇ ਆਉਂਦੇ ਹੋ ਨਾਲ, ਦੇਖੋ ਜਨਨੀ ਹੈ ਔਰਤ, ਜਨਨੀ ਹੈ ਹਰ ਧਰਮ ਦੀ, ਹਰ ਜਾਤੀ ਦੀ, ਠੀਕ ਹੈ।
ਹੂੰ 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 ਹੂੰ
ਅਗਰ ਅਸੀਂ ਜਨਨੀ ਦੀ ਇੱਜ਼ਤ ਨਹੀਂ ਕਰ ਸਕਦੇ, ਪਿਆਰ ਨਹੀਂ ਕਰ ਸਕਦੇ, ਉਸਨੂੰ ਅਸੀਂ ਸਿਰ 'ਤੇ ਨਹੀਂ ਚੱਕ ਸਕਦੇ, ਸਾਡਾ ਫਿਰ ਜੀਣਾ ਵਿਅਰਥ ਹੈ।
ਹੂੰ
ਅਸੀਂ ਕਿਉਂ ਐਵੇਂ ਫਿਰ ਢੋਂਗ ਰਚਾਉਂਦੇ ਹਾਂ, ਔਰਤ ਨੂੰ ਬਰਾਬਰ ਦਾ ਹਿੱਸਾ ਦੇ ਰਹੇ ਹਾਂ?
ਹੂੰ
ਨਹੀਂ ਦੇ ਰਹੇ, ਝੂਠ ਬੋਲਦੇ ਹਾਂ। ਬਾਕੀ ਮੈਂ ਪੰਜ ਕਿਤਾਬਾਂ ਲਿਖੀਆਂ, ਉਹ ਵੀ ਮੈਂ ਉਹਨੂੰ ਡੈਡੀਕੇਟ ਕੀਤੀਆਂ ਕਿਤਾਬਾਂ।
ਹਾਂਜੀ। ਹੂੰ
ਮੈਂ ਤੁਹਾਨੂੰ ਦਿਖਾ ਦਿੰਦਾ, ਤੁਸੀਂ ਹੁਣ ਜਿਸ ਦੁਬਾਰਾ ਦੇਖੋਗੇ ਤਾਂ।
ਹੂੰ ਜੀ।
ਕੁਛ ਚਾਰ ਅੱਖਰ ਨਾਰੀ ਬਾਰੇ ਦੱਸਣਾ ਚਾਹੁੰਦਾ ਜਿਹੜੇ ਮੈਂ ਲਿਖੇ ਆਪਣੀ ਕਿਤਾਬ 'ਚ।
नारी क्यों है शर्म की मारी, क्यों है उसके साथ हुए कर्म जो लगते हैं उसे भारी। निकाले हैं जो मर्द अपने ही अंदर से ये शून्य और गवार, अब पढ़ लिख हो विद्वान कर रहे उसी अबला पर जुर्म व अत्याचार अत्यंत भारी। अबला ये पूछती है, करती है उनसे सवाल, क्या इसीलिए तुम्हें जन्म दिया है कि बिना बात के बन जाओ तुम अधिकारी और पड़ते रहो हमारी असमत पे भारी। सुनो, ध्यान करो, दे रही हूँ तुम्हें चुनौती हर मैदान में, हिम्मत है तो कर दिखाओ हमसे बराबरी, फिर देखें नतीजा कौन है किस पे भारी। इतिहास गवाह है नारी जननी है इस जहान की, हर धर्म की, हर जाति की। आदमी ने बनाया सदियों से उसे गुलाम व समझा अपनी संपत्ति। यहाँ तक कि महाभारत के सच्चे नायक युधिष्ठिर ने जुए में हारी। नारी ने अब उतार फेंकी है अपनी शर्म की पटारी, उठ खड़ी हुई है, दे रही है चेतावनी और समझा रही है, आ बैठे मर्द मेरे बराबर, न फैलाने दे मुझे अपने फन पर, अगर न माना तो खा जाऊंगी तुझे और तेरी अकड़न सारी। अब नहीं कहलाऊंगी कमजोर नारी शर्म की मारी, नहीं पड़ने दूंगी अपने ऊपर तेरे कर्म भारी। नहीं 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 नहीं, मैं शर्म की नहीं मारी।
ਸੋ ਇਹ ਸੀ ਵਿਜੇ ਔਰ ਵੀਨਾ ਦੀ ਜਿਹੜੀ ਹੈ ਪਿਆਰ ਦੀ ਕਹਾਣੀ, ਜਿਨ੍ਹਾਂ ਨੇ ਪਤੀ ਪਤਨੀ ਦੇ ਪਵਿੱਤਰ ਰਿਸ਼ਤੇ ਦੇ ਲਈ ਇੱਕ ਬਹੁਤ ਵੱਡੀ ਹੈ ਜਿਹੜੀ ਮਿਸਾਲ ਕਾਇਮ ਕੀਤੀ ਹੈ, ਕਿਉਂਕਿ ਅ, ਲੋਕੀ ਤਾਂ ਜਿਉਂਦੇ ਜੀ ਦੀ ਕਦਰ ਨਹੀਂ ਕਰਦੇ, ਪਰ ਇੱਥੇ ਜਿਹੜੇ ਵਿਜੇ ਜੀ ਨੇ ਉਹਨਾਂ ਨੇ ਆਪਣੀ ਵਾਈਫ ਦੇ, ਪਤਨੀ ਦੇ ਮਰਨ ਤੋਂ ਬਾਅਦ ਵੀ ਉਹਨਾਂ ਦਾ ਇੱਕ ਸਟੈਚੂ ਤਿਆਰ ਕਰਵਾਇਆ ਤੇ ਉਹਨਾਂ ਦੇ ਦਿਲ ਦੇ ਵਿੱਚ ਹਜੇ ਵੀ ਉਹਨਾਂ ਦੀ ਵਾਈਫ ਦੇ ਲਈ ਜਿਹੜਾ ਹੈ ਪਿਆਰ ਹਜੇ ਵੀ ਜਿਉਂਦਾ ਹੈ। ਸੋ ਅਜਿਹੀਆਂ ਕਹਾਣੀਆਂ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ, ਉਦੋਂ ਤੱਕ ਤੁਸੀਂ ਜੁੜੇ ਰਹੋ ਲਾਈਵ ਪੰਜਾਬੀ ਟੀਵੀ ਦੇ ਨਾਲ।
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।